ਸਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਵੀ ਨਹੀਂ ਹੋਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਫਾਂਸੀ ਦੀ ਸਜ਼ਾ ਵੀ ਹੋਈ ਸੀ। ਅਕਾਲ ਤਖਤ ਸਾਹਿਬ ਦੇ ਬਹੁਤ ਸਾਰੇ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੀ ਖਾਤਰ ਕਈ ਤਰੀਕਿਆਂ ਦੇ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਪਰ ਇਤਿਹਾਸ ਦੇ ਵਿੱਚ ਇੱਕੋ ਇੱਕ ਅਜਿਹੇ ਜਥੇਦਾਰ ਦਾ ਜ਼ਿਕਰ ਆਉਂਦਾ ਹੈ ਜਿਨ੍ਹਾਂ ਨੂੰ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ। ਇਹ ਸਨ ਸਰਦਾਰ ਜਥੇਦਾਰ ਗੰਡਾ ਸਿੰਘ ਜੀ ਤੇ ਘਟਨਾ ਸੰਨ 1848 ਦੀ ਹੈ, ਜਦੋਂ ਅੰਗਰੇਜ਼ਾਂ ਨੇ ਪੰਜਾਬ ਤੇ ਨਵਾਂ-ਨਵਾਂ ਕਬਜ਼ਾ ਕੀਤਾ ਨਾ, ਭਾਵੇਂ ਪੂਰਨ ਤੌਰ ਤੇ ਜਿਹੜਾ ਕਬਜ਼ਾ ਹੈ ਉਹ 1849 ਦੇ ਵਿੱਚ ਹੋਇਆ, ਤੇ ਇਹਨਾਂ ਦਾ ਮਕਸਦ ਸੀ ਪੰਜਾਬ ਦੇ ਵਿੱਚ ਸਿੱਖਾਂ ਨੂੰ ਬਹੁਤ ਵੱਡੇ ਤੌਰ ਤੇ ਨੁਕਸਾਨ ਪਹੁੰਚਾਉਣਾ, ਜਿਹੜਾ ਉਹਨਾਂ ਨੇ ਪਹੁੰਚਾਇਆ ਵੀ। ਪਰ ਘਟਨਾ ਇੰਜ ਵਾਪਰਦੀ ਕਿਉਂਕਿ ਉਸ ਵੇਲੇ ਜਿਹੜਾ ਸਿੱਖਾਂ ਦਾ ਕੱਦ ਸੀਗਾ, ਸਿੱਖਾਂ ਦਾ ਜਿਹੜਾ ਸੂਰਬੀਰਤਾ ਸੀ ਤੇ ਸਿੱਖਾਂ ਦਾ ਜਿਹੜਾ ਇੰਟੈਲੈਕਚੁਅਲ ਲੈਵਲ ਸੀ, ਉਹ ਬਹੁਤ ਉੱਚੇ ਸਨ। ਤੇ ਅੰਗਰੇਜ਼ ਚਾਹੁੰਦੇ ਸਨ ਕਿ ਇਹਨਾਂ ਦੀ ਜਿਹੜੀ ਵੀਰਤਾ ਦਾ ਜਿਹੜਾ ਮਾਣ ਆ, ਜਿਹੜਾ ਪ੍ਰਾਈਡ ਆ, ਇਹਨੂੰ ਤੋੜਿਆ ਜਾਵੇ। ਇਹਦੇ ਵਾਸਤੇ ਉਹਨਾਂ ਨੇ ਸਿੱਖਾਂ ਦੀਆਂ ਧਾਰਮਿਕ ਲਿਖਤਾਂ ਵੀ ਬਹੁਤ ਸਾਰੀਆਂ ਸਾੜੀਆਂ, ਈਸਾਈ ਧਰਮ ਦਾ ਵੀ ਪ੍ਰਚਾਰ ਕੀਤਾ, ਹੋਰ ਕਈ ਕਦਮ ਚੁੱਕੇ। ਖੈਰ, ਕਹਿੰਦੇ ਸਨ 1848 ਦੇ ਵਿੱਚ ਇੱਕ ਅੰਗਰੇਜ਼ ਅਫਸਰ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਮੁਆਇਨਾ ਕਰਨ ਆਉਂਦਾ ਹੈ, ਉਹ ਸ੍ਰੀ ਦਰਬਾਰ ਸਾਹਿਬ ਵੀ ਆਉਂਦਾ ਹੈ। ਤੇ ਜਦੋਂ ਦਰਬਾਰ ਸਾਹਿਬ ਆਉਂਦਾ ਹੈ ਨਾ, ਤਾਂ ਬੂਟ ਪਾ ਕੇ ਅੰਦਰ ਜਾਣ ਲੱਗਦਾ ਹੈ। ਤੇ ਉੱਥੇ ਪਹਿਰੇ ਤੇ ਖੜ੍ਹੇ ਨਿਹੰਗ ਸਿੰਘ ਨੇ ਉਹਨੂੰ ਆਖਿਆ ਕਿ ਤੁਸੀਂ ਅੰਦਰ ਜਾ ਸਕਦੇ ਆ, ਪਰ ਤੁਹਾਨੂੰ ਬੂਟ ਲਾਹ ਕੇ ਜਾਣਾ ਪੈਣਾ, ਕਿਉਂਕਿ ਉਸ ਵੇਲੇ ਅੰਗਰੇਜ਼ ਪਾਵਰ ਦੇ ਵਿੱਚ ਆਏ ਸੀ, ਨਵਾਂ-ਨਵਾਂ ਪੰਜਾਬ ਤੇ ਕਬਜ਼ਾ ਕੀਤਾ ਸੀ। ਸੋ ਉਹਨਾਂ ਨੂੰ ਪਾਵਰ ਦਾ, ਆਪਣੀ ਦਾ ਹੰਕਾਰ ਸੀ, ਉਹਨੇ ਇਸ ਗੱਲ ਨੂੰ ਇਗਨੋਰ ਕਰਤਾ। ਇਸ ਗੱਲ ਤੇ ਕਾਫੀ ਜਦੋਂ ਬਹਿਸਬਾਜ਼ੀ ਸ਼ੁਰੂ ਹੁੰਦੀ ਆ ਤੇ ਕਹਿੰਦੇ ਉਸ ਵੇਲੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਗੰਡਾ ਸਿੰਘ ਤੇ ਹੋਰ ਸਿੱਖ, ਜਿਨ੍ਹਾਂ ਦੇ ਵਿੱਚ ਬਿਬੇਕ ਸਿੰਘ, ਮਸਤਾਨ ਸਿੰਘ, ਮੋਹਰ ਸਿੰਘ ਤੇ ਅਕਾਲੀ ਖੜਕ ਸਿੰਘ ਦਾ ਨਾਮ ਆਉਂਦਾ, ਉਹ ਵੀ ਉੱਥੇ ਪਹੁੰਚ ਜਾਂਦੇ ਨੇ। ਉਹ ਉਹਨਾਂ ਨੂੰ ਸਮਝਾਉਂਦੇ ਆ ਕਿ ਭਾਈ, ਸਾਡੇ ਵਾਸਤੇ ਬਹੁਤ ਪਾਵਨ ਪਵਿੱਤਰ ਸਥਾਨ ਆ, ਤੁਸੀਂ ਅੰਦਰ ਬੂਟ ਪਾ ਕੇ ਜਿਹੜੇ ਦਾਖਲ ਨਹੀਂ ਹੋ ਸਕਦੇ, ਇਹ ਸਾਈਨ ਆਫ ਡਿਸਰਿਸਪੈਕਟ ਆ, ਸਾਡੇ ਵਾਸਤੇ ਸਤਿਕਾਰ ਦੇ ਖਿਲਾਫ ਆ। ਉਹ ਜਦੋਂ ਨਹੀਂ ਸੁਣਦਾ ਤਾਂ ਉੱਥੇ ਨਿਹੰਗ ਸਿੰਘ ਆਪਣੀ ਸ੍ਰੀ ਸਾਹਿਬ ਦੇ ਨਾਲ ਇੱਕ ਅੰਗਰੇਜ਼ ਅਫਸਰ ਦਾ ਝਟਕਾ ਲਾ ਦਿੰਦਾ ਹੈ। ਜਦੋਂ ਅੰਗਰੇਜ਼ ਅਫਸਰ ਦਾ ਝਟਕਾ ਕਰ ਦਿੰਦੇ ਆ ਤਾਂ ਉੱਥੇ ਜਿਹੜੀ ਹਾਲ ਦੁਹਾਈ ਮੱਚ ਜਾਂਦੀ ਆ। ਪੁਲਿਸ ਦਰਬਾਰ ਸਾਹਿਬ ਨੂੰ ਵੱਡੀ ਗਿਣਤੀ ਦੇ ਵਿੱਚ ਘੇਰਾ ਪਾ ਲੈਂਦੀ ਆ। ਉੱਥੇ ਫਿਰ ਸਿੱਖਾਂ ਤੇ ਅੰਗਰੇਜ਼ਾਂ ਦੇ ਵਿੱਚ ਉਸ ਸਮੇਂ ਲੜਾਈ ਹੁੰਦੀ ਆ, ਜਿਹਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਸਿੱਖ ਆ ਜਿਹੜੇ ਜ਼ਖਮੀ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਗ੍ਰਿਫਤਾਰ ਹੋ ਜਾਂਦੇ, ਕਿਉਂਕਿ ਜਿਹੜੀ ਪੁਲਿਸ ਸੀ ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ, ਉਹਨਾਂ ਦੇ ਸੈਨਿਕਾਂ ਦੀ ਵੀ।
ਫਿਰ ਜਿਹੜੇ ਅੰਗਰੇਜ਼ ਤਾਨਾਸ਼ਾਹ ਲਾਰੈਂਸ ਦੀ ਰਿਪੋਰਟ ਦੇ ਮੁਤਾਬਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੰਡਾ ਸਿੰਘ ਨੂੰ ਤੇ ਦੋ ਹੋਰ ਸਿੱਖਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਆ ਤੇ ਬਾਕੀ ਦੇ ਛੇਆਂ ਨੂੰ ਪੰਜਾਬ ਤੋਂ ਬਾਹਰ ਦੂਰ ਜੇਲ੍ਹਾਂ ਦੇ ਵਿੱਚ ਭੇਜ ਦਿੰਦੇ ਨੇ। ਇਹ ਇਤਿਹਾਸ ਦੀ ਇੱਕ ਬਹੁਤ ਵੱਡੀ ਘਟਨਾ ਸੀ, ਜਿਹਨੂੰ ਇਤਿਹਾਸ ਦੇ ਵਿੱਚ ਬਹੁਤ ਅੱਖੋਂ ਪਰੋਖੇ ਵੀ ਕੀਤਾ ਗਿਆ ਜਾਂ ਸਿੱਖ ਅਵੇਅਰਨੈਸ ਦਾ ਓਡਾ ਵੱਡਾ ਹਿੱਸਾ ਨਹੀਂ ਬਣ ਸਕੀ। ਪਰ ਜਦੋਂ ਅਸੀਂ ਇਤਿਹਾਸ ਵਾਚਦੇ ਹਾਂ ਤਾਂ ਇਸ ਗੱਲ ਦਾ ਹਵਾਲਾ ਸਾਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ 500 ਸਾਲਾ ਇਤਿਹਾਸਕ ਡਾਇਰੀ ਨਾਮਕ ਕਿਤਾਬ ਦੇ ਵਿੱਚੋਂ ਮਿਲਦਾ ਹੈ, ਜਿਹੜਾ ਅੱਜ ਦੀ ਜਾਣਕਾਰੀ ਦਾ ਸਾਡਾ ਸਰੋਤ ਹੈ, ਰੈਫਰੈਂਸ ਹੈ। ਇਹ ਉਹ ਸਿੰਘ ਸਨ ਜਿਨ੍ਹਾਂ ਦੇ ਬਾਰੇ ਅਸੀਂ ਅਰਦਾਸ ਦੇ ਵਿੱਚ ਹਰ ਰੋਜ਼ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਇਹਨੂੰ ਆਪਣੇ ਸੰਗੀਆਂ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਤੇ ਹੋਰ ਜਾਣਕਾਰੀਆਂ ਦੇ ਲਈ ਸਾਡੇ ਚੈਨਲ ਨੂੰ ਫੋਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਾਡੇ ਪੇਜ ਤੇ ਵਿਜ਼ਿਟ ਕਰਨ ਲਈ ਧੰਨਵਾਦ।